ਉਹ ਗੱਡੀ ਵਿੱਚ ਲੱਤ ਲੰਮ ਕੇ, ਕੋਈ ਭੌਰ ਚੱਲਿਆ ਮੁਕਲਾਵੇ, ਗੱਡੀ ਵਿੱਚ ਲੱਤ ਲੰਮ ਕੇ।
ਆਏ ਹਾਏ, ਆਹ ਮੁਕਲਾਵੇ, ਓ ਗੱਡੀ ਵਿੱਚੋਂ ਲੱਤ ਲੰਮ ਕੇ ਦੇ ਦੁੱਖੜੇ ਬੁਰੇ ਭੁੱਲ ਕੇ ਨਾ ਲਾਇਓ ਨਾ ਲਾ ਗਾਣੇ ਦੱਸੀ ਮੇਰੇ ਸੋਹਣਿਆਂ ਦਿਲਾਂ ਦੀ ਖੋਲ ਕੇ, ਫੋਨ ਤੇ ਟਟੀਰੀ ਜਿਹੀ ਕੌਣ ਬੋਲਦੀ।
ਦੁੱਖ ਬੁਰੇ ਭੁੱਲ ਕੇ ਨਾ ਲਾਇਓ ਨਾ ਯਾਰੀ। ਬੋਲ ਦੀ ਜਦ ਨਹੀਂ ਕੋਈ ਕਲਾਕਾਰ ਮਿਲਿਆ ਫੇਰ ਖਾਨ ਲਿਆ ਮੈਂ ਦਸ ਹਜ਼ਾਰ।
ਫਿਰ ਖਾਨ ਖਾਨ ਨੇ ਕਿੰਨੇ ਪੈਸੇ ਲਏ ਤੇ ਉਸ ਟਾਈਮ? ਅੱਛਾ, ਕਿਹੜੇ ਸੰਨ ਕੀ ਬਾਤ ਹੈ?
ਯੋ ਨੱਬੇ ਕੀ।
ਕੋਈ ਨਹੀਂ ਕੋਈ ਨਹੀਂ, ਤੂੰ ਬੰਤ ਕਾ ਗਾਣਾ ਸੁਣਾ ਦੇ ਕੋਈ ਲਿਖਿਆ ਵਾ।
ਜਦ ਪਿਆਰ ਕਿਸੇ ਦਾ ਟੁੱਟ ਜਾਵੇ, ਮਸ਼ੂਕ ਕਿਸੇ ਦੀ ਰੁੱਸ ਜਾਵੇ, ਜਦ ਪਿਆਰ ਦਾ ਬਣ ਜਾਏ ਹਾਸਾ ਜਾ, ਕੋਈ ਨਾ ਦਵੇ ਦਿਲਾਸਾ ਦਾ, ਗੱਲ ਮੁੱਕਦੀ ਆ ਕੇ ਮੁੱਕਦੀ ਮੁੱਕਦੀ ਆ ਕੇ ਦਾਰੂ ਤੇ ਬੋਤਲ ਹੁੰਦੀ ਰੇ ਰੱਖ ਦੇ।
ਹੂੰ ਆਏ ਆਏ ਹਾਏ ਆਏ, ਗੱਲ ਮੁੱਕਦੀ ਆ ਕੇ ਦਾਰੂ ਤੇ ਦਾਰੂ ਤੇ। ਥੋੜਾ ਜਿਹਾ ਦਾਰੂ ਦੂਰੂ ਨੇ ਕੰਮ ਖਰਾਬ ਕਰ ਦਿਆ ਤੇਰਾ, ਨਹੀਂ ਤਾਂ ਤੂੰ ਐਨੇ ਯਾਦ ਹੈ ਤੇਰੇ ਗਾਣੇ, ਐਨੀ ਤੈਨੂੰ ਤਰਜ਼ ਦਾ ਵੀ ਪਤਾ ਹੋਣਾਗਾ, ਨਹੀਂ ਤਾਂ ਅੱਜ ਕੱਲ ਤਾਂ ਜਨਤਾ ਨੂੰ ਪਤਾ ਹੀ ਨਹੀਂ ਹੈਗਾ ਕਿੰਨੇ ਗਾਣੇ।
ਹਾਂ ਬਸ ਕੋਈ ਗੱਲ ਹਾਂ
ਦੱਸੀ ਮੇਰੇ ਸੋਹਣਿਆਂ ਦਿਲਾਂ ਦੀ ਖੋਲ ਕੇ, ਫੋਨ ਤੇ ਟਟੀਰੀ ਜਿਹੀ ਕੌਣ ਬੋਲਦੀ।
ਬੋਲ ਦੀ। ਜਦ ਨਹੀਂ ਕੋਈ ਕਲਾਕਾਰ ਮਿਲਿਆ ਫੇਰ ਖਾਨ ਲਿਆ ਮੈਂ ਦਸ ਹਜ਼ਾਰ।
ਫਿਰ ਖਾਨ ਖਾਨ ਨੇ ਕਿੰਨੇ ਪੈਸੇ ਲਏ ਤੇ ਉਸ ਟਾਈਮ? ਅੱਛਾ, ਕਿਹੜੇ ਸੰਨ ਕੀ ਬਾਤ ਹੈ?
ਯੋ ਨੱਬੇ ਕੀ।
ਬੱਲੇ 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 ਬੱਲੇ, ਉੱਨੀ ਸੌ ਨੱਬੇ ਮਾ।
ਹਾਂ,
ਅੱਛਾ, ਫਿਰ ਤਾਂ ਯਾਰ ਆਪਾਂ ਤਾਂ ਬਹੁਤ ਛੋਟੇ ਛੋਟੇ ਤੇ।
ਫੌਜੀ ਰਾਜਪੁਰੇ ਵਾਲਾ।
ਹਾਂ, ਫੌਜੀ ਵੀ ਆਇਆ ਤਾ।
ਹਾਂ, ਫੌਜੀ ਕਲਾਕਾਰ।
ਹਾਂ, ਮੈਂ ਗਿਆ ਤਾ ਪ੍ਰੋਗਰਾਮ ਮਾ, ਮੈਂ ਵੀ ਦੇਖਿਆ ਤਾ ਪ੍ਰੋਗਰਾਮ ਉਸ ਟਾਈਮ ਤਾਂ।
ਹਾਂ, ਫੌਜੀ ਨੇ ਪਤਾ ਕਿਹੜਾ ਗਾਣਾ ਲਾਇਆ ਤਾ?
ਹਾਂ
ਫੌਜੀ ਨੇ ਲਾਇਆ ਗਾਣਾ, ਲਾਓ ਨਾ ਲਾਓ ਨਾ ਲਾਓ ਨਾ ਲਾਓ ਨਾ ਲਾਓ ਨਾ ਲਾਓ ਨਾ ਲਾਓ ਨਾ। ਉਹ ਲੱਗੀਆਂ ਨੇ ਉਹ ਛੱਡ ਦੇ ਫੌਜੀ ਰਾਜਪੁਰੀ, ਮੰਗ ਤੈਨੂੰ ਕੀ ਸਮਝਾਈਏ, ਇਹ ਤਾਂ ਬੇਸੁਰੀਆਂ ਦੀ ਮੰਡੀਏ।
ਹਾਂ, ਉਹ ਲੱਗੀ ਆਏ ਇਹ ਨਿਆਂ ਦੀ ਮੰਡੀ। ਗਾਂਦਾ ਰਹਿ ਗਾਂਦਾ ਰਹਿ ਗਾਂਦਾ ਰਹਿ ਗਾਂਦਾ ਰਹਿ।
ਕਈ ਵਾਰ ਤਾਂ ਅੱਖੀਆਂ ਲਾ ਕੇ ਝਣਾ ਤੇ ਮਰਨਾ ਪੈਂਦਾ ਏ।
ਹੂੰ ਪੈਂਦਾ ਏ
ਮੈਂ ਨੀ ਕਹਿੰਦਾ ਮੇਰੇ ਸੱਜਣਾ, ਦਿਲ ਤਾਂ ਵਰਦਾ ਕਹਿੰਦਾ ਵੇ।
ਕਹਿੰਦਾ ਏ, ਲਾਇਓ ਨਾ ਲਾਇਓ ਨਾ ਲਾਇਓ ਲਾਇਓ ਨਾ ਲਾਇਓ ਨਾ ਲਾਇਓ ਲਾਇਓ ਨਾ ਲਾਇਓ ਨਾ,
ਲਾਓ ਨਾ ਲਾਓ ਨਾ ਲਾਓ ਨਾ, ਹਲੋ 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 ਹਲੋ, ਲੱਗੀਆਂ ਦੇ ਦੁੱਖ ਬੁਰੇ ਨਾ ਲਾਇਓ ਨਾ ਲਾਇਓ।
ਬੁਰੇ ਭੁੱਲ ਕੇ ਨਾ ਲਾਇਓ ਨਾ ਲਾਇਓ ਵੇ, ਐਵੇਂ ਕਰਾਓ ਵੇ। ਬਹੁਤ ਆਏ ਆਏ, ਕੀ ਬਾਤ ਹੈ ਕਿਆ।
ਉਹ ਚੋਰ ਨੂੰ ਸਾਧੂ ਦੱਸਦੇ ਨੇ, ਸਾਧੂ ਨੂੰ ਚੋਰ ਬਣਾਉਂਦੇ।
ਹੂੰ
ਦੂਏ ਤੇ
ਮੰਜੀ ਹੈ ਬੁੱਢਣ ਭਰਾਲੇ ਕਾ ਯਾਦ ਹੈ?
ਹਾਂ, ਈਸਾਪੁਰੀ ਵਾਲਾ ਬੁੱਢਾ।
ਈਸਾਪੁਰੀ ਤਰਸੇਮ, ਈਸਾਪੁਰੀ ਤਰਸੇਮ ਨੇ ਵੀ ਲਿਖਿਆ ਹੈ, ਮਨਜੀਤ ਬੁੱਢਨਪੁਰੀ ਕੇ ਨੇ ਵੀ ਗਾਏ ਆ, ਬੰਤ ਰਾਮਪੁਰੇ ਵਾਲੇ ਕੇ ਵੀ ਗਾਏ ਹੈਗੇ ਆ, ਸੁਰਜੀਤ ਖਾਨ ਨੇ ਬਹੁਤ ਗਾਣੇ ਗਾਏ ਹੈਗੇ ਆ, ਜਿੰਦ ਸਵਾੜੇ ਕੇ ਗਾਏ ਹੈਗੇ ਕਿੱਕਲੀ ਪਾ ਕੇ।
ਹਾਂ ਨਾ, ਹਾਂ ਹਾਂ ਗਾਏ ਹਾਂ।
ਤੇ ਤੈਨੂੰ ਕਿਹੜਾ ਕਿਹੜਾ ਯਾਦ ਹੈਗਾ ਹੋਰ? ਹੋਰ ਘੁਮਾ, ਇਸ ਤਰ੍ਹਾਂ ਘੁਮਾ ਆ ਥੋੜਾ ਜਿਹਾ ਮੂੰਹ ਇਸ ਤਰ੍ਹਾਂ ਰਹਿ ਤੇਰਾ ਮੂੰਹ ਉਧਰ ਨਾ ਛੁਪਿਆ,
ਮੈਂ ਸਾਰੇ ਮੈਂ ਫੈਨ ਹੈਗਾ ਮੁਹੰਮਦ ਸਦੀਕ ਕਾ।
ਇੱਧਰਲੀ ਸਾਈਡ ਆ ਤਾਂ ਫਿਰ ਮੈਂ ਇੱਧਰ ਬੈਠਾ ਦੇਖ, ਤੂੰ ਉੱਧਰ ਹੋ ਪਰਲੇ ਠੀਕ ਹੈ।
ਹਾਂ, ਮੈਨੂੰ ਹੈਗਾ ਮੁਹੰਮਦ ਸਦੀਕ ਕਾ। ਠੀਕ ਹੈ ਨਾ?
ਹਾਂ ਹਾਂ, ਇਹ ਵੀ ਠੀਕ ਹੈ ਕੰਮ। ਅੱਛਾ, ਮੁਹੰਮਦ ਸਦੀਕ ਕਾ।
ਹਾਂ।
ਠੀਕ ਹੈ।
ਮੁਹੰਮਦ ਸਦੀਕ, ਸਿੰਦਰ ਸਿੰਦਾ।
ਸ- ਪਹਿਲਾਂ ਖਾਨ ਕਾ ਇੱਕ ਅੱਧਾ ਗਾਣਾ ਹੋਰ ਦੱਸ, ਕੋਈ ਯਾਦ ਆ ਰਿਹਾ ਹੋਵੇ।
ਖਾਨ ਕਾ ਤਾਂ ਭਾਈ
ਸੁਰਜੀਤ ਖਾਨ ਤੈਂ ਬੁਲਾਇਆ ਦਾ, ਸਪੈਸ਼ਲ ਅਖਾੜਾ ਲਵਾਇਆ ਦਾ।
ਵਹ ਤਾਂ ਫਿਰ ਵਹ ਸਦੀਕ ਪਾ ਗਈ ਤਾਂ ਸਦੀਕ ਮੋਹੀ ਲੱਗ ਰਿਹਾ ਥਾ।
ਹਾਂ, ਫਿਰ ਅੱਛਾ ਅੱਛਾ ਅੱਛਾ।
ਮੈਂ ਸਦੀਕ ਮੋਹੀ ਲੱਗ ਰਿਹਾ ਥਾ।
ਹਾਂ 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 ਹਾਂ।
ਤਾਂ ਕਰੇ ਮੈਂ ਗੁੱਡੋ ਨਾਲ ਗੱਲ ਕਰਨੀ ਆ। ਮੈਂ ਕਰ ਲਈ। ਸ਼ੇਰਾ ਮੇਰੀ ਗੈਲ ਗਿਆ ਥਾ।
ਸ਼ੇਰਾ ਆਇਓ।
ਇਹ ਚੋਨੀ ਕਾ ਬੁੜਾ।
ਅੱਛਾ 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 ਅੱਛਾ, ਠੀਕ ਹੈ।
ਹਾਂ, ਇਹ ਮੇਰੀ ਗੈਲ ਗਿਆ ਥਾ।
ਹਾਂ, ਦੇ ਦੁੱਖੜੇ ਬੁਰੇ ਭੁੱਲ ਕੇ ਨਾ ਲਾਇਓ ਨਾ ਲਾ।
ਫਿਰ ਦੁੱਖ ਰੇ ਬੁੜੇ ਭੁੱਲ ਕੇ ਨਾ ਲਾਇਓ ਨਾ ਯਾਰੀ ਨੇ।
ਹਾਏ,
ਉਹ ਛੱਡ ਦੇ ਫੌਜੀ ਰਾਜ ਪਰੀ, ਮੰਗ ਤੈਨੂੰ ਕੀ ਸਮਝਾਈਏ, ਇਹ ਤਾਂ ਬੇਸੁਰੀਆਂ ਦੀ ਮੰਡੀ ਏ।
ਇਹ ਨਿਆਂ ਦੀ ਮੰਡੀ। ਗਾਂਦਾ ਰਹਿ, ਗਾਂਦਾ ਰਹਿ, ਗਾਂਦਾ ਰਹਿ, ਗਾਂਦਾ ਰਹਿ, ਗਾਂਦਾ ਰਹਿ, ਗਾਂਦਾ ਰਹਿ।
ਇਹ ਤਾਂ ਬੇਸੁਰੀਆਂ ਦੀ ਮੰਡੀ ਏ, ਕੀ ਲਿਖੀਏ ਕੀ ਗਾਈਏ, ਇਹ ਤਾਂ ਬੇਸੁਰੀਆਂ ਦੀ ਮੰਡੀ ਏ।
ਉਹ ਕੀ ਲਿਖੀਏ ਕੀ ਗਾਈਏ। ਕੀ ਬਾਤ। ਆਏ ਲਾਲੇ, ਇੰਨੇ ਗਾਣੇ ਪੁਰਾਣੇ ਚੱਕੀ ਫਿਰ ਰਿਹਾ ਤਾਂ ਕਮਾਲ ਹੈ। ਇੰਨਾ ਤੇਰੀ ਰਿਕਾਰਡ।
ਹੂੰ।
ਥੋੜਾ ਜਿਹਾ ਦਾਰੂ ਦੂਰੂ ਨੇ ਕੰਮ ਖਰਾਬ ਕਰ ਦਿਆ ਤੇਰਾ, ਨਹੀਂ ਤਾਂ ਤੂੰ ਇੰਨੇ ਯਾਦ ਹੈ ਤੇਰੇ ਗਾਣੇ, ਐਨੀ ਤੈਨੂੰ ਤਰਜ਼ ਦਾ ਵੀ ਪਤਾ ਹੋਣਾਗਾ।
ਹਾਂ, ਬਸ ਕੋਈ ਗੱਲ। ਹਾਂ,
ਨਹੀਂ ਤਾਂ ਅੱਜ ਕੱਲ ਤਾਂ ਜਨਤਾ ਨੂੰ ਪਤਾ ਹੀ ਨਹੀਂ ਹੈਗਾ ਕਿਆ ਬੋਲ ਰਿਹਾ, ਕਿਆ ਨਹੀਂ ਬੋਲ ਰਹੇ। ਗਾਣੇ ਗੁਣੇ ਦਾ ਤਾਂ ਮਤਲਬ ਹੀ ਨਹੀਂ ਪਤਾ।
ਸ੍ਰੀ ਕਹਿਣਾ ਜੀ।
ਲੈ ਸੁਣਾ ਸੁਣਾ, ਗੱਲ ਗੈਲ ਬਾਤਾਂ ਵੀ ਸੁਣਾਣੀਆਂ, ਇੱਕ ਗਾਣਾ ਇੱਕ ਬਾਤਾਂ।
ਅੱਛਾ।
ਜਿੰਨੀ ਦੇਰ ਚੱਲੇਗਾ ਉਹ ਮੈਂ ਜਿੰਨੀ ਸਪੇਸ ਹੈਗੀ ਉਹ ਅੱਜ ਭਰ ਦੇਣੀ ਮੈਨੇ।
ਅੱਛਾ।
ਹਾਂ।
ਓ ਉਹ ਗੱਡੀ ਵਿੱਚ ਲੱਤ ਲੰਮ ਕੇ ਕੋਈ ਭੌਰ ਚੱਲਿਆ ਮੁਕਲਾਵੇ, ਗੱਡੀ ਵਿੱਚ ਲੱਤ ਲੰਮ ਕੇ।
ਆਏ ਹਾਏ, ਆਹ ਮੁਕਲਾਵੇ, ਓ ਗੱਡੀ ਵਿੱਚੋਂ ਲੱਤ ਲੰਮ ਕੇ। ਠੀਕ ਹੈ ਫਿਰ ਲਾਲਾ ਫਿਰ।
ਕਿਹੜਾ ਨਵਾਂ ਗਾਣਾ ਫਿਰ ਬਤਾ?
ਅੱਛਾ, ਗਾਣਾ ਤਾਂ ਮੈਨੂੰ ਐਂ ਦੱਸ ਬਈ, ਬਾਤ ਤਾਂ ਇਸ ਤਰ੍ਹਾਂ ਹੈਗੀ ਆ ਲਾਲੇ, ਮੈਂ ਗੱਲ ਕਰ ਰਹੇ ਤੇ ਆਪਾਂ ਵੀ ਖਾਸੇ ਲੋਕਾਂ ਦੇ ਗਾਣੇ ਸੁਣੇ ਤੇ ਮੰਨ ਲੈ ਪੁਰਾਣੇ ਸਿੰਗਰਾਂ ਕੇ, ਹਨਾ?
ਹਾਂ ਹਾਂ।
ਅ ਸੁਰਜੀਤ ਖਾਨ ਦਾ ਤਾਂ ਖਾਸਾ ਫੈਨ ਰਿਹਾ ਹਨਾ ਸੁਰਜੀਤ ਖਾਨ ਇੰਨਾ।
ਸੁਰਜੀਤ ਖਾਨ ਮੈਂ ਬੁਲਾਇਆ ਥਾ।
ਉਹ ਤਾਂ ਬਾਤ ਆਪਾਂ ਫੇਰ ਕਰਾਂਗੇ ਕਦੀ ਵੀ ਬੁਲਾਇਆ ਕਿਉਂ ਹੁੰਦਾ।
ਅੱਛਾ। ਹੂੰ।
ਅੱਜ ਇਹ ਹੈ ਵੀ ਸੁਰਜੀਤ ਖਾਨ ਨੂੰ ਤਾਂ ਬਹੁਤ ਸੁਣੇ ਕਰਦਾ ਹਨਾ।
ਹਾਂ।
ਕਿਹੜੇ ਕਿਹੜੇ ਗਾਣੇ ਸੁਣੇ ਹੈਗੇ, ਇਹ ਵੀ ਸੁਣਾ ਇੱਕ ਗਾਣਾ। ਉਧਰ ਨੂੰ ਮੂੰਹ ਕਰਕੇ ਰੱਖੇ ਥੋੜਾ ਜਿਹਾ।
ਕਿਸਕੇ? ਕਿਸਕੇ?
ਸੁਰਜੀਤ ਖਾਨ ਕੇ।
ਸੁਰਜੀਤ ਖਾਨ ਕੇ ਨਹੀਂ ਸੁਣੇ ਤਾਂ ਹੈ ਮੈਂ।
ਮੂੰਹ ਉਧਰ ਨੂੰ ਰੱਖ ਥੋੜਾ ਜਿਹਾ ਕਰਕੇ। ਹਾਂ, ਉਹ ਘੁਮਾ ਥੋੜਾ ਜਿਹਾ, ਜਿਸ ਤਰ੍ਹਾਂ ਮੈਂ ਬੈਠਾ ਇਸ ਤਰ੍ਹਾਂ ਬੈਠ, ਥੋੜੇ ਉਧਰ ਨੂੰ ਦਿਖਦਾ ਰਿਹਾ ਮੂੰਹ।
ਅੱਛਾ।
ਹਾਂ,
ਸੁਰਜੀਤ ਖਾਨ ਕੇ ਮੈਂ ਇਕੱਠੇ ਸੁਣੇ।
ਵਾਹ, ਗਾਣਾ ਕਿਹੜਾ?
ਬੇਬੇ ਦੀਆਂ ਟੁੰਬਾਂ ਵਿੱਚ ਲਾਤੀਆਂ ਲੈ ਕੇ, ਬਾਬੂ ਦੀ ਜ਼ਮੀਨ ਵਿੱਚ ਕਿਸ਼ਤਾਂ ਦੇ ਵਿੱਚ, ਢਾਈ ਦਿਨ ਦਾ ਖੜਕਿਆ ਗੇੜਾ ਵੇ ਭੁੱਖਿਆ ਵੇ, ਉਹ ਭੁੱਖਿਆ ਵੇ ਰਿਜ਼ਕ ਦਿਆ, ਸਾਡੇ ਇੰਡੀਆ 'ਚ ਰਿਜ਼ਕ ਬਥੇਰਾ ਵੇ ਭੁੱਖਿਆ ਵੇ ਰਿਜ਼ਕ ਦਿਆ।
ਹੂੰ, ਰਿਜ਼ਕ ਦਿਆ, ਸਾਡੇ ਇੰਡੀਆ ਚ ਰਿਜ਼ਕ ਬਥੇਰਾ ਵੇ ਭੁੱਖਿਆ ਵੇ ਰਿਜ਼ਕ ਦਿਆ। ਕੀ ਬਾਤ ਹੈ। ਹੋਰ ਖਾਨ ਕੇ ਬਹੁਤ ਗਾਣੇ ਤੇ।
ਹੂੰ।
ਆਏ
ਉਹ ਝੂਠੇ ਲਾਰੇ ਮਿੱਤਰਾਂ ਦੇ, ਇਹਨਾਂ ਗੋਰੀਆਂ ਦੇ ਚੀਜ਼ ਬਗਾਨੀ।
ਹੂੰ,
ਮਾਪੇ ਤੈਨੂੰ ਘੱਟ ਰੌਣਗੇ, ਬਹੁਤੇ ਰੌਣਗੇ ਨਸੀਬਾਂ ਵਾਲੇ।
ਘੱਟ ਰੌਣਗੇ। ਹੂੰ,
ਉਹ ਕੱਲਾ ਬਹਿ ਬਹਿ ਪਾਵਾਂ ਕੀਰਨੇ, ਇਸ ਰੱਬ ਨੂੰ ਤਰਸ ਨਾ ਆਵੇ। ਗੱਡੀ ਵਿੱਚ ਲੱਤ ਲੰਮ ਕੇ।
ਕੀ ਬਾਤ ਹੈ, ਕੀ
ਆਪਾਂ ਦੋਨੇ ਆਉਂ ਵਿਛੜੇ ਜਿਵੇਂ ਵਿਛੜੇ ਸਮਾਨ ਵਿੱਚੋਂ ਤਾਰਾ।
ਕੀ ਬਾਤ ਹੈ।
ਝੂਠੀ ਪੈ ਗਈ ਬਚਨਾਂ ਤੋਂ, ਮਿਹਣੇ ਮਾਰਦਾ ਮਰਾੜ ਪਿੰਡ ਸਾਰਾ।
ਹੂੰ ਸਹਾਰਾ।
ਉਹ ਮਾਣ ਦਾ ਜਹਾਨ ਲੁੱਟਿਆ, ਭੁੱਬਾਂ ਮਾਰ ਕੇ ਦੁਹਾਈਆਂ ਪਾਵੇ।
ਹੂੰ
ਗੱਡੀ ਵਿੱਚ ਲੱਤ ਲੰਮ ਕੇ।
ਆਏ ਹਾਏ ਹਾਏ, ਕੀ ਬਾਤ ਹੈ, ਕੀ ਬਾਤ ਹੈ।
ਠੀਕ ਹੈ ਨਾ?
ਲਾਲੇ ਪੂਰਾ ਸਰੂਰ ਹੈ ਯਾਰ ਅੱਜ ਤਾਂ। ਅੱਜ ਤਾਂ ਗੱਲਾਂ ਬਾਤਾਂ ਮੈਂ ਪੂਰੀ ਦਮ ਹੈਗਾ ਪੂਰਾ, ਆਵਾਜ਼ ਮਾ ਵੀ ਦਮ ਹੈ ਤੇਰੀ ਮਾਂ। ਜਾਂ ਤਾਂ ਅੱਜ ਡਿਗਰੀ ਜ਼ਿਆਦਾ ਵਧੀ ਵੀ ਜਾਂ ਘਟੀ ਵੀ।
ਕੋਈ ਬਾਤ
ਨਹੀਂ, ਠੀਕ ਹੈ, ਬਹੁਤ ਸੋਹਣਾ ਹੈਗਾ, ਬਹੁਤ ਵਧੀਆ, ਐਨ ਨਜ਼ਾਰੇ ਵਾਲਾ, ਖੁਸ਼ ਹੋ, ਮਨ ਖੁਸ਼ ਹੋ ਆਵਾਜ਼ ਸੁਣ ਕੇ।
ਨਹੀਂ। ਮਾਣ ਕਰ ਲਾ ਦੇ।
ਲਾ ਦੇ, ਲਾ ਦੇ, ਲਾ ਦੇ। ਮੈਂ ਤਾਂ ਮੈਂ ਤਾਂ ਕਹਿ ਰਿਹਾ ਬਾਤਾਂ ਵੀ ਸੁਣਾ ਗੱਲ ਗੱਲ ਮਾਣਕ ਕੀ ਪਹਿਲਾਂ ਬਾਤ ਸੁਣਾ ਕੋਈ।
ਗੱਲਾਂ ਵੀ। ਹਾਂ, ਮਾਣਕ ਵਰਗਾ ਕੋਈ ਨਹੀਂ ਹੋਣਾ।
ਮਾਣਕ ਕੀ ਬਾਤ ਸੁਣਾ ਮਾਣਕ। ਹੂੰ
ਬਾਦਸ਼ਾਹ ਕਲੀਆਂ ਕਾ, ਕਲੀਆਂ ਕਾ ਬਾਦਸ਼ਾਹ ਵਾ।
ਹੂੰ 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 ਹਾਂ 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 ਹਾਂ, ਗਲੇ ਮਾ ਦਮ ਹੋਵੇਗਾ ਜੇ।
ਉਹਨੂੰ ਗਲੇ ਮਾ ਦਮ ਹੋ ਗਿਆ।
ਹਾਂ ਹਾਂ।
ਜਾਈ ਨਾ, ਜਾਈ ਨਾ, ਉਹ ਛੱਡ ਕੇ ਤੂੰ ਕੱਲਾ ਮੈਨੂੰ ਜਾਈ ਨਾ ਵੇ, ਛੱਡ ਕੇ ਤੂੰ ਕੱਲਾ ਮੈਨੂੰ ਜਾਈ ਨਾ।
ਹੂੰ
ਤੇਰੇ ਤੋਂ ਬਗੈਰ ਮੈਨੂੰ ਕਿਸੇ ਦੀ ਨਾ ਚੀਜ਼, ਮੈਨੂੰ ਕਿਸੇ ਦੀ ਨਾ ਲੋੜ ਮੈਨੂੰ ਜਾਣਾ ਵੇ।
ਹੂੰ
ਮਿੱਠੇ ਮਿੱਠੇ ਬੋਲ ਤੇਰੇ, ਪਿਆਰੇ ਪਿਆਰੇ ਬੋਲ ਚੰਨਾ, ਜਦੋਂ ਮੇਰੇ ਕੋਲ ਆ ਕੇ ਜਾ ਬਹਿਣਾ ਵੇ। ਜਾਈ ਨਾ, ਜਾਈ ਨਾ, ਮੱਛੀ ਵਾਂਗੂ ਮੈਨੂੰ ਤੜਫਾਈ ਨਾ ਵੇ, ਛੱਡ ਕੇ ਤੂੰ ਕੱਲਾ ਮੈਨੂੰ ਜਾਵੀਂ ਨਾ।
ਕੀ ਬਾਤ ਹੈ, ਪੂਰੀ ਅੱਜ ਤਾਂ ਆਵਾਜ਼ ਮਾ ਪੂਰਾ ਜ- ਜੋਸ਼ ਹੈਗਾ, ਪੂਰੀ ਗੱਲਬਾਤ ਹੈਗੀ ਹੈ।
ਹਾਂ,
ਮਾਣਕ, ਸਦੀਕ, ਪਾਰਸ, ਸੌਰੀ, ਪਾਰਸ ਬਾਰੇ, ਪਾਰਸ ਬਾਰੇ ਬਾਤ ਦੱਸ ਪਹਿਲਾਂ, ਪਾਰਸ ਕੌਣ ਤਾ, ਕਹਾਂ ਕਾ ਤਾ, ਮੈਨੂੰ ਗੱਲਬਾਤ ਸੁਣਾਏ ਕਰ ਪਹਿਲਾਂ ਕਲਾਕਾਰ ਕੀ ਜਿਹੜੇ ਤੇ।
ਪਾਰਸ ਦਾ ਸੁਣਾ ਦੇ। ਪਾਰਸ ਤਾਂ ਪਤਾ
ਪਾਰਸ ਗੱਲ ਉਹ ਕੀ ਅ, ਬੰਤ ਰਾਮਪੁਰੇ ਵਾਲੇ ਕੀ ਬਹੁਤ ਪੱਕੀ ਆੜੀ ਤੀ ਯਾਰ, ਤੇ ਕਹਿ ਰਹੇ ਆਪਾਂ ਸਵੇਰ ਤੇ ਦਾਰੂ ਪੀਏ ਕਰਦੇ, ਉਹ ਦੱਸੇ ਦਾ ਬਾਈ।
ਪੱਕੀ ਹੈ ਹਾਂ, ਕਿਵੇਂ ਸੀ?
ਹਾਂ, ਪਰ ਪੀ ਕੇ ਕਹਿ ਰਿਹਾ ਗਾਣੇ ਲਿਖੇ ਤੇ ਉਹ ਗਾਣੇ ਗਾਵੇ ਤਾਂ ਉਹ ਕੀ, ਹਾਲਾਂਕਿ ਦਾਰੂ ਹੀ ਨੁਕਸਾਨ ਕਰ ਗਈ ਉਹਨੂੰ।
ਹਾਂ, ਸਾਰੇ ਕਲਾਕਾਰ ਜਿਹੜੇ ਵੀ ਹੈ ਨਾ, ਸਾਰੇ ਦਾਰੂ ਨਾਲ ਡੁੱਬੇ।
ਹੂੰ ਦਾ- ਦਾਰੂ ਨੇ ਡੋਬੇ।
ਠੀਕ ਹੈ ਨਾ? ਆਪਾਂ ਸੱਚ ਬੋਲ।
ਡੋਬ ਤੈਨੂੰ ਵੀ ਦਾਰੂ ਰਹੀ ਹੈ, ਮੰਨਣਾ ਪੈਣਾ ਆਪਾਂ ਨੇ।
ਹਾਂ ਹਾਂ, ਮੰਨ ਲੈ ਭਾਈ, ਇਹ ਮੇਰੀ ਬਾਤ ਸੁਣੋ।
ਹਾਂ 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 ਹਾਂ। ਹੂੰ ਹਾਂ, ਹੋਰ ਸਰੀਰ ਖਰਾਬ ਕਰਾ, ਬੋਲ ਖਰਾਬ ਕਰਾ, ਪੈਸਾ ਖਰਾਬ ਕਰਾ, ਟਾਈਮ ਖਰਾਬ ਕਰਾ, ਇਹ ਸਾਰੇ ਪਾਸੇ ਨੂੰ ਖਰਾਬ ਹੀ ਖਰਾਬ ਕਰਾ।
दारू क्या चीज है जो बोल खराब करा, शरीर खराब है, बहुत कुछ खराब है।
ਹੂੰ अच्छा, पारस।
ਬੰਤ ਰਾਮਪੁਰੇ ਵਾਲਾ।
हाँ, पारस की बात कर रहे थे ਆਪਾਂ।
ਹਾਂ।
ਕੁਲਦੀਪ ਪਾਰਸ। ਕਰ ਜਾਏਗੀ ਸੋਹਣੀਏ ਨੀ ਕਾਲਜ ਸੁੰਨਾ ਕਰਕੇ, ਚਾਰ ਚਾਲੀ ਦਾ ਪੱਖਾ ਮੋਟਰ ਵੀਹ ਦੀ ਲਾਤੀ।
ਬੰਤ। ਵੀਹ ਤੇ ਲਾ।
ਹਾਂ।
ਬੰਤ ਕੀ ਵੀ ਘੁਮਾ ਦੇ ਫਿਰ ਮਾੜੀ ਜਿਹੀ ਫੋਟੋ, ਪਤਾ ਲੱਗੇਗਾ ਵੀ ਬੰਤ ਵੀ ਵੀ ਮੇਰੇ ਗਾਣੇ ਗਾ ਰਿਹਾ ਤੇਰਾ ਭਗਤ।
ਕਹਾਂ? हाँ, कोई नहीं, कोई कोई नहीं, कोई नहीं। तो ਬੰਤ का गाना सुना दे कोई लिखा हुआ।
ਜਦ ਪਿਆਰ ਕਿਸੇ ਦਾ ਟੁੱਟ ਜਾਵੇ, ਮਸ਼ੂਕ ਕਿਸੇ ਦੀ ਰੁੱਸ ਜਾਵੇ, ਜਦ ਪਿਆਰ ਦਾ ਬਣ ਜਾਏ ਹਾਸਾ ਜਾ, ਕੋਈ ਨਾ ਦਵੇ ਦਿਲਾਸਾ ਦਾ, ਗੱਲ ਮੁੱਕਦੀ ਆ ਕੇ, ਮੁੱਕਦੀ ਮੁੱਕਦੀ ਆ ਕੇ ਦਾਰੂ ਤੇ ਬੋਤਲ ਹੁੰਦੀ ਰੇ ਰੱਖ ਦੇ।
ਹੂੰ। ਆਏ ਆਏ ਹਾਏ ਆਏ। ਗੱਲ ਮੁੱਕਦੀ ਆ ਕੇ ਦਾਰੂ ਤੇ, ਦਾਰੂ ਤੇ। ਆਏ, ਟੰਨਕ ਟੰਨਕ ਕਰਦੀ ਨਾਲ ਪੈਗ ਨਾਲ ਪੈਗ ਖੜਕਾਉਂਦੇ ਹੈ।
ਆ
ਗੱਲ ਮੁੱਕਦੀ ਆ ਕੇ ਦਾਰੂ ਤੇ। ਬਹੁਤ ਗੀਤ ਚੱਲਿਆ ਦਾ ਉਹ, ਬਹੁਤ, ਮਤਲਬ ਕੋਈ ਗਮ ਲੱਗਿਆ, ਕੋਈ ਖੁਸ਼ੀ ਹੈ, ਹਰ ਪਾਸੇ ਬੰਦਾ ਬਹਾਨਾ ਭਾਲੇ ਲਏਗਾ ਪੀਣੇ ਦਾ।
ਦਾਰੂ ਤੇ।
ਇਹ ਉਹ ਰਹਿਣ ਦੇ ਸੌਦਾ, ਇਹਨੂੰ ਨਾ ਛੇੜ।
ਅੱਛਾ।
ਕਿ ਬੰਦ ਕਾ ਕਾਰਡ ਦਿਖਾ ਰਿਹਾ ਥਾ ਕੋਈ?
ਹਾਂ,
ਅੱਛਾ, ਕਾਰਡ ਦਿਖਾ ਦੇ, ਦਿਖਾ ਦੇ ਕਾਰਡ ਹੀ ਵਿੱਚ।
ਕੇ ਵਿੱਚ ਆ ਜਾਏਗਾ ਨਾ, ਨਹੀਂ ਉਹ ਚੋ ਚੜ ਜਾਏਗਾ ਵੀ ਮੇਰਾ ਯਾਰ ਮਿੱਤਰ ਹੈ।
ਹਾਂ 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 ਹਾਂ, ਬੰਦ। ਆਏ ਹਾਏ ਹਾਏ, ਕਿਸੇ ਮੇਰਾ ਯਾਰ ਹੈ। ਨਹੀਂ, ਯਾਰ ਮਿੱਤਰ ਆਪਣਾ ਵੀ ਪੂਰਾ।
ਅੱਛਾ।
ਹਾਂ ਹਾਂ, ਅੜੀ ਹੈਗਾ ਆਪਣਾ ਵੀ। ਹਾਂ, ਪ੍ਰੇਮੀ ਬੰਦਾ ਹੈਗਾ, ਪ੍ਰੇਮੀ ਬੰਦਾ ਪੂਰਾ, ਰੱਬੀ ਰੂਹ ਹੈ ਵਾ ਵੀ ਪੂਰੀ।
ਹਾਂ ਨਾ, ਠੀਕ ਹੈ, ਬੰਦਾ ਠੀਕ ਹੈ। ਇਹ ਇਹ ਹਾਂ, ਪੂਰਾ ਸ਼ਰਾਬੀ ਹੈ ਬੇਚਾਰਾ, ਵਾ ਪੀ ਲਿਆ ਬੇਚਾਰਾ ਭਗਤ।
ਹਾਂ, ਸੋ ਹਾਂ, ਸੋ ਬਾਈ।
ਲੈ ਇਹ ਕਾ ਪਾ ਵਿੱਚ।
ਹਾਂ ਹਾਂ, ਮੈਂ ਵਿੱਚੇ ਪਾ ਦੇਣਾ। ਲਾਲਾ ਬਾਈ ਬੰਤ ਕਾ ਕਾਰਡ ਗੈਲ ਚੱਕੀ ਫਿਰ ਰਿਹਾ ਹੈਗਾ। ਫਿਰ ਸੁਣਾ ਦੇ ਇੱਕ ਅੱਧਾ ਹੋਰ, ਹਨੇਰਾ ਹੋ ਰਿਹਾ ਹੈਗਾ, ਇੰਨੇ ਵਾ ਵੀ ਬੰਦ ਹੋ ਜਾਣਾ ਆਪਣਾ।
ਕਿਆ?
ਹੈ ਉਹ ਉਹ ਹਨੇਰੇ ਮੈਂ ਕਿੰਨਾ ਕੁ ਲੋਡ ਚੱਕਾ, ਮੈਂ ਇਹੀ ਦੇਖ ਰਿਹਾ ਤਾ।
ਅੱਛਾ।
ਬੰਤ ਕੀ ਬਾਤ ਸੁਣਾ ਦੋ, ਬੰਤ ਕੀ ਹਰ।
ਬੰਤ ਮੇਰਾ ਯਾਰ ਮਿੱਤਰ ਹੈ ਜਾ ਨਾ,
ਹੂੰ, ਬੰਤ ਕੇ ਗਾਣੇ ਕਿਹੜੇ ਕਿਹੜੇ ਤੈਂ? ਅਣਗਿਣਤ ਗਾਣੇ, ਗਿਣਤੀ ਤਾਂ ਹੈ ਹੀ ਨਹੀਂ ਤੀ।
ਕਾਲਜ ਸੁੰਨਾ ਕਰਕੇ।
ਕਰ ਜਾਏਗੀ ਸੋਹਣੀਏ ਨੀ ਕਾਲਜ ਸੁੰਨਾ ਕਰਕੇ।
ਹੈ ਹੈ ਹੈਂ।
ਹਾਂ ਹਾਂ।
ਬੰਤ ਰਾਮਪੁਰੇ ਵਾਲਾ ਵੇ, ਤੇਰੇ ਦਿਲ ਦਾ ਫਿਰਦਾ ਮਾਲਾ ਵੇ, ਹੈ
ਹੂੰ। ਇਦਾਂ ਦਾ ਨਹੀਂ ਹੋ ਸਕਦਾ ਮੇਰਾ ਬੰਤ। ਹਾਏ, ਮੈਂ ਸੁਣਿਆ ਮੇਰੇ ਖੱਤ ਤੇ ਫੋਟੋਆਂ ਲੋਕਾਂ ਨੂੰ ਫਿਰੇ ਦਿਖਾਉਂਦਾ।
ਲਿਖਾਂਦਾ ਨਹੀਂ ਬੰਤ ਕੋਈ ਨਹੀਂ ਹੈ ਹਮਾਰੇ ਇਲਾਕੇ ਕਾ ਮਾਣ ਹੈ, ਇਹ ਵੀ ਮਾਣ ਹੈ।
ਹਾਏ ਹਾਏ। ਮਾਣ ਤਾਂ ਮਾਣ ਹੈ, ਮਾਣ ਮਾਣ ਹੈ, ਮਾਣ। ਹਾਂ, ਉਸ ਟਾਈਮ ਮੰਨ ਲਈ ਪੂਰੀ ਤੁੱਤੀ ਬੋਲੇ ਦੀ ਬਾਈ ਕੀ।
ਹਾਂ ਨਾ, ਠੀਕ ਹੈ ਬੰਦਾ ਹਮਾਰਾ।
ਹੂੰ, ਬਹੁਤ ਸੋਹਣਾ।
ਇਹ ਕਿਆ ਲਾ ਰਿਹਾ ਹੈ?
ਸੁਣਾ ਦੇ, ਸੁਣਾ ਦੇ, ਬੰਤ ਬੰਤ ਵਾਲੀ ਬਾਤ ਸੁਣਾ ਕੋਈ।
ਬੰਤ ਤਾਂ ਹਮਾਰਾ ਭਾਈ।
ਬੰਤ ਕੀ ਸੁਣਾ ਦੇ, ਪਾਰਸ ਕੀ ਸੁਣਾ ਦੇ। ਪਾਰਸ ਗੱਲ ਮਿਲਿਆ ਤਾਂ ਤੂੰ?
ਨਾ, ਮੈਂ ਨਹੀਂ।
ਮਿਲਿਆ ਨਹੀਂ ਹੋਣਾ ਤੂੰ ਕਲਾਕਾਰਾਂ ਨੂੰ। ਜਿਸ ਟਾਈਮ ਬੰਤ ਕੀ ਚੜਾਈ ਤੀ ਉਸ ਟਾਈਮ ਤਾਂ ਨਹੀਂ, ਤੂੰ ਬਾਅਦ ਮੈਂ ਜਾਣਦਾ ਹੋਣਾ।
ਬਾਅਦ ਮਾ ਨਾ ਮੈਂ ਇਕੱਠੇ ਪੀ ਦਾਰੂ।
ਮਾਰੇ ਹੈ ਬੰਤ ਗੱਲ। ਅੱਛਾ, ਅਮਰੀਕ।
ਬੰਤ ਅਮਰੀਕ, ਮਾਰੇ ਪਿੰਡ ਵਾਲਾ, ਠੀਕ ਹੈ ਨਾ?
ਹਾਂ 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 ਹਾਂ, ਠੀਕ ਹੈ।
ਮੈਂ ਬਥੇਰੀ ਦਾਰੂ ਪੀ ਆ। ਹਮਾਰਾ ਬੰਤ ਯਾਰ ਮਿੱਤਰ ਕੋਈ ਵੀ ਨਹੀਂ ਹੈ, ਬਹੁਤ ਬੰਦਾ ਸਹੀ ਹੈ ਉਹ।
ਹੂੰ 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 ਹੂੰ
ਗਏ ਮੇਰੀ ਬਾਤ ਸੁਣ, ਤਮਾਨ ਲੈ ਗਿਆ ਮੈਂ ਗੁੱਡੂ ਨੂੰ।
ਹੂੰ ਹੂੰ ਠੀਕ ਹੈ।
ਬੰਤ ਨੇ ਪੰਜ ਸੌ ਰੁਪਇਆ ਦੀਗਾ,
ਹੂੰ
ਪਰ ਚੱਲ ਕਹਿਣੀ क्या बात है, ਠੀਕ ਨਹੀਂ ਹੈ।
ਚਲਾਂ ਫਿਰ ਆਪਾਂ ਕਿ ਸੁਣਾਵੇਗਾ ਗਾਣਾ ਇੱਕ ਹੋਰ?
ਸੁਣਾਵੇਂਗੇ।
ਕਿਉਂਕਿ ਮੱਛਰ ਹੈਗੇ ਯਾਰ। ਚੱਲ ਜਿੰਨਾ ਕੁ ਹੈ ਤਾਂ ਮੈਨੂੰ ਖਾਸਾ ਰੌਣਕ ਮੇਲਾ ਹੋ ਗਿਆ, ਇੱਕ ਅੱਧਾ ਹੋਰ ਸੁਣਾ ਦੇ ਕੋਈ।
ਸੁਣਾ ਦੇ ਕੋਈ ਬਾਤ।
ਅ, ਪਾਰਸ ਕਾ ਸੁਣਾ ਦੋ ਗਾਣਾ।
ਪਾਰਸ ਕਾ ਇਹ ਵੀ ਲੱਭਣੇ ਪਵਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪਾਰਸ ਕਾ ਸੁਣਾ ਦੇ, ਹੋਰ ਸੁਣਾ ਦੇ ਕੋਈ ਜਿਹੜਾ ਤੇਰੇ ਯਾਦ ਆਵਾ। ਅੱਜ ਕੱਲ ਅੱਜ ਤੇਰਾ ਟਰੈਕ ਬਿਲਕੁਲ ਸਹੀ ਹੈਗਾ, ਤੇਰੀ ਆਵਾਜ਼ ਵੀ ਸਹੀ ਹੈ, ਤੇਰੀ ਮੈਮਰੀ ਵੀ ਠੀਕ ਕੰਮ ਕਰ ਰਹੀ ਹੈਗੀ ਹੈ।
ਅੱਛਾ।
ਸੋ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਅੱਜ ਥਾਰਾ। ਅੱਜ ਨੇਰੀ ਠਾਲੀ ਵੀ ਹੈਗੀ ਬਾਈ ਨੇ। ਇਸ ਤਰ੍ਹਾਂ ਤੋਂ ਰਹੇ ਫਿਰ ਤਾਂ ਤੇਰੇ ਮੈਂ ਖਾਸੇ ਪ੍ਰੋਗਰਾਮ ਕਰ ਦਿਆਂ।
ਅੱਛਾ।
ਹੂੰ।
ਇੱਕ ਹੀ ਰਹੇਗੀ ਰਹੇਗੀ ਬਸ, ਕੋਈ ਬਾਤ ਨਹੀਂ।
ਹਾਂ, ਕਿਉਂਕਿ ਜ਼ਿਆਦਾ ਜਾਂ ਘੱਟ ਮਾ ਸਵਾਦ ਨਹੀਂ।
ਫਿਰ ਸਦੀਕ ਕਾ ਸੁਣਾ ਦੇ।
ਸੁਣਾ ਦੇ, ਸੁਣਾ ਦੇ, ਸਦੀਕ ਕਾ ਸੁਣਾ ਦੇ, ਮਾਣਕ ਕਾ ਸੁਣਾ ਦੇ। ਹੂੰ।
ਮਾਣਕ ਕਾ, ਮਾਣਕ, ਮਾਣਕ, ਮਾਣਕ ਹੀ ਆ।
ਹੂੰ, ਕਲੀਆਂ ਦਾ ਬਾਦਸ਼ਾਹ।
ਬਾਦਸ਼ਾਹ।
ਹੂੰ, ਨੀ ਮੈਂ ਚਾਦਰ ਕੱਢਦੀ ਹਾਂ।
ਹੈ ਨਾ।
ਹਾਂ।
ਇਹ ਤੇ ਮੇਰੀ ਅਕਲ ਮੈਂ ਨਹੀਂ ਆਇਆ ਅੱਜ ਤੱਕ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਧੋਖਾ ਕੀਤਾ ਨੀ ਸੁਣ ਸੁਣ ਸੂਚਕ ਦੀ ਛੋਕਰੀਏ, ਮੇਰਾ ਪਹਾੜ ਕੇ ਹਾਏ ਲੀਰਾਂ ਲੀਰ ਬਣਾਇਆ, ਮੇਰੇ ਪਾ ਦਾ ਵਹਿ ਗਿਆ ਜੋਗਣ ਹਾਏ ਖੱਦਰ ਨੀ ਮੈਂ ਛੱਡ ਕੇ, ਮੇਰੇ ਭਾ ਦਾ ਮਰ ਗਿਆ ਅਜਿਆਮਾਂ ਦਾ ਜਾਇਆ।
ਹੂੰ।
ਪਾਣੀ ਪੀਤਾ ਫੇਰ ਵੀ ਪਾਣੀ ਇਸ ਪਰਿੰਜਰ ਨੇ, ਉਹ ਬਾਬੇ ਨਾਨਕ ਨੇ ਸੀ ਹਲ ਧਰਤੀ ਤੇ ਵਾਇਆ, ਬਿੱਟਾ ਲਿਆ ਕੇ ਉਹਨਾਂ ਸੱਚਖੰਡ ਤੋਂ ਨਰਮੇ ਦਾ ਮੈਂ ਛੱਡ ਕੇ, ਮੱਝਾਂ ਝਾੜ ਕੇ ਨੀ ਹਾਏ ਰਾਂਝੇ ਕੋਲ ਬਚਾਇਆ।
ਹੂੰ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਠੀਕ ਹੈ।
ਠੀਕ ਹੈ। ਸੋ ਯੋ ਹੈਗਾ ਲਾਲਾ ਗੁਰਚਰਨ ਸਿੰਘ ਧਰਮਗੜ੍ਹ ਵਾਲਾ। ਸੋ ਕਿੰਨੀ ਦੇਰ ਵੀਹ ਪੱਚੀ ਸਾਲ ਬਾਈ ਨੇ ਸਪੀਕਰ ਵਜਾਇਆ ਤੇ ਰੱਜ ਕੇ ਗਾਣੇ ਸੁਣੇ ਐ, ਰੱਜ ਕੇ ਇਹਨਾਂ ਨੇ ਪੁਰਾਣੇ ਕਲਾਕਾਰਾਂ ਨੂੰ ਹਿੱਟ ਕਰਿਆ ਹੈਗਾ ਗਾਣੇ ਵਜਾ ਵਜਾ ਕੇ, ਦੁਬਾਰਾ ਦੁਬਾਰਾ ਗਾਣੇ ਵਜਾਣੇ ਚੌ ਮਾ।
ਹਾਂ। ਉਹ ਮਾ।
ਸੋ ਪੁਰਾਣਾ ਵਕਤ ਜਿਹੜਾ ਸਾਂਭੀ ਬੈਠੇ ਹੈਗੇ ਆਪਣੇ ਪਾਸ।
ਹਾਂ।
ਸੋ ਪੂਰੇ ਗਾਣੇ ਯਾਦ ਹੈਗੇ ਇਹਨਾਂ ਕੇ ਪੁਰਾਣੇ, ਜਿਹੜਾ ਮਰਜ਼ੀ ਗਾਣਾ ਛੇੜ ਲਿਓ ਉਹੀ ਲਾ ਦੇ ਆ ਇਹ। ਭੇਡਾਂ ਵਾਲਾ ਲਾ ਦਿਓ, ਬੱਕਰੀਆਂ ਵਾਲਾ ਲਾ ਦਿਓ। ਭੇਡਾਂ ਵਾਲਾ ਕਿਹੜਾ ਦਾ ਵਾ, ਕਿਆ ਕਹੇ ਦਾ?
ਨਿੱਕੀ ਹੁੰਦੀ ਭੇਡਾਂ ਚਾਰਦੀ ਹੁਣ ਹੋ ਗਈ ਮਟਿਆਰ, ਨਿੱਕੀ ਹੁੰਦੀ ਭੇਡਾਂ ਚਾਰਦੀ ਹੁਣ ਹੋ ਗਈ ਮਟਿਆਰ, ਤੁੰਬਾ ਘਰੇ ਸੁਣੀਂਦਾ ਵੱਜਦਾ ਨਹਿਰੋਂ ਪਾਰ, ਤੁੰਬਾ ਘਰੇ ਸੁਣੀਂਦਾ ਵੱਜਦਾ ਨਹਿਰੋਂ ਪਾਰ, ਤੁੰਬਾ ਘਰੇ ਸੁਣੀਂਦਾ।
ਮੁਟਿਆਰ। ਹੂੰ, ਨਹਿਰੋਂ ਪਾਰ ਤੁੰਬਾ ਕਰੇ ਸੁਣੀਦਾ।
ਉਹ ਜੱਟਾਂ ਦੇ ਪੁੱਤ ਜੋਗੀ ਹੁੰਦੇ ਰਹਿਣ ਘਰਾਂ ਤੋਂ ਬਾਹਰ, ਜੱਟਾਂ ਦੇ ਪੁੱਤ ਜੋਗੀ ਹੁੰਦੇ ਰਹਿਣ ਘਰਾਂ ਤੋਂ ਬਾਹਰ, ਤੁੰਬਾ ਘਰੇ ਸੁਣੀਂਦਾ ਵੱਜਦਾ ਨਹਿਰੋਂ ਪਾਰ, ਤੁੰਬਾ ਘਰੇ ਸੁਣੀਂਦਾ ਵੱਜਦਾ ਨਹਿਰੋਂ ਪਾਰ, ਤੁੰਬਾ ਘਰੇ ਸੁਣੀਂਦਾ।
ਹੂੰ।
ਘਰੇ ਕਦੀ ਮੈਂ ਵੇਖਾਂ ਵੇ ਮੈਂ ਵੇਖਣ ਨੂੰ ਲੜ ਜਾਵਾਂ, ਆਏ ਮੈਂ ਕਰਦੀ ਨੰਨ ਰਾਤ ਵਿਛੋੜੇ ਵਾਲੀ ਰੋਜ਼ ਸ਼ਾਮ ਨੂੰ ਤੁਰ ਜਾਂਦੀ ਮੇਰੇ ਸਿਰ ਤੋਂ ਮੁੱਦਤਾਂ ਵਾ।
ਹਾਏ।
ਤੁੰਬਾ ਘਰੇ ਸੁਣੀਂਦਾ ਵੱਜਣਾ ਨਹਿਰੋਂ ਪਾਰ, ਤੁੰਬਾ ਘਰੇ ਸੁਣੀਂਦਾ।
ਹੂੰ
ਉਹ ਜੱਟਾਂ ਦੇ ਬੁੱਲੇ ਵੇ ਨਾਏ ਨੀਂਦ ਦਿਨੇ ਦੀਆਂ ਬਾਤਾਂ, ਖਿਲ ਬਜਲੀ ਦੀਆਂ ਹੋਈਆਂ ਨੀ ਹਾਏ ਮੇਰੀਆਂ ਤੇਰੀਆਂ ਬਾਤਾਂ, ਤੇਰੀਆਂ ਹੈ ਨੀ ਬਾਤਾਂ।
ਹੂੰ ਹੂੰ।
ਠੀਕ ਹੈ।
ਬਹੁਤ ਬਹੁਤ ਵਧੀਆ, ਐਨ ਨਜ਼ਾਰੇ ਵਾਲਾ, ਐਨ ਮੇਰਾ ਮਨ ਖੁਸ਼ ਹੋ ਗਿਆ, ਤਸ- ਤਸੱਲੀ ਹੋ ਗਈ।
ਹਾਂ, ਅੱਛਾ,
ਹਾਂ, ਇੱਕ ਵਾਰ ਤਾਂ ਨਹੀਂ ਆਂਦਾ ਪੂਰਾ, ਮੇਰੀ ਸਾਂਝੀ ਮੰਗੇ ਹਰਾ ਹਰਾ ਗੋਬਰ। ਹਾਂ, ਚਲੋ ਠੀਕ ਹੈ ਲਾਲਾ ਜੀ, ਬਹੁਤ ਬਹੁਤ ਧੰਨਵਾਦ ਥਾਰਾ।
ਉਹ ਤਾਂ
ਥਾਨੇ ਸੁਣਾ ਦੇ, ਸੁਣਾ ਦੇ, ਸੁਣਾ ਦੇ, ਸੁਣਾ ਸੁਣਾ।
ਇੱਕ ਹੋਰ ਸੁਣ ਜਾਏ
ਹੂੰ
ਯਾਰ, ਬੱਕਰੀਆਂ ਵਾਲਾ ਸੁਣਾ ਦੇ।
ਹੂੰ ਲੈ ਸੁਣਾ ਸੁਣਾ ਸੁਣਾ, ਬੋਲ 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 ਬੋਲ।
ਨਿੱਤ ਸਿਖਰ ਦੁਪਹਿਰੇ ਖੇਤਾਂ ਵਿੱਚ ਤੇਰਾ ਜੇਠ ਬੱਕਰੀਆਂ ਚਾਰੇ ਨੀ, ਕਦੇ ਹੱਸ ਕੇ ਕਦੇ ਬੁਲਾ ਵੀ ਲਵੇ, ਤੇਰਾ ਕੀ ਕਰਜੂ ਮਟਿਆਰੇ ਨੀ। ਮੈਂ ਉਸਨੇ ਬਹੁਤ ਸਤਾਈ ਵੇ, ਸੂਲੀ ਤੇ ਜਿੰਦ ਚੜਾਈ ਵੇ, ਤੂੰ ਕਰਦਾ ਰਹੇ ਵਧਾਈ ਵੇ, ਕੁੰਡ ਕੱਢਣਾ ਪਊ ਵੇ, ਕੁੰਡ ਕੱਢਣਾ ਪਊ, ਮੈਂ ਮਰ ਜਾਵਾਂ ਕੁੰਡ ਕੱਢਣਾ ਪਊ। ਨੀ ਮੈਂ ਅੱਜ ਬਣਾ ਲੂ ਘਰ ਵਿੱਚੋਂ, ਕੱਲ ਪਰੀ ਪੱਟਿਆ ਟਟਕਾਇਆ ਆਇਆ, ਜੇ ਯੂਪੀ ਸੂਪੀ ਤੋਂ ਕਿਧਰੋਂ ਕੋਈ ਬਾਗੜ ਨੀ ਕੋਈ ਲੈ ਆਇਆ। ਕਲਯੁਗ ਬੁਰਾ ਜ਼ਮਾਨਾ ਵੇ, ਲੋਕੀ ਕਹਿੰਦੇ ਮਾਨਾ ਵੇ, ਤੂੰ ਲੱਭਦਾ ਫਿਰੇ ਬਹਾਨਾ ਵੇ, ਕੁੰਡ ਕੱਢਣਾ ਪਊ ਵੇ, ਕੁੰਡ ਕੱਢਣਾ ਪਊ, ਮੈਂ ਮਰ ਜਾਵਾਂ ਕੁੰਡ ਕੱਢਣਾ ਪਊ। ਸਿਵਿਆਂ ਵਿੱਚ ਲੱਤਾਂ ਉਸ ਦੀਆਂ ਮੈਂ ਰਿਸ਼ਤਾ ਤੈਨੂੰ ਰਹਿਣ ਲਈ, ਮੇਰੇ ਜਿਉਂਦੇ ਜੀ ਮੇਰੇ ਹਾਣ ਦਿਆ ਮੈਂ ਦੇਖ ਕੇ ਚਾਦਰ ਪਾਉਣ ਲਈ। ਉਹ ਡੇਰੇ ਜਾ ਕੇ ਬਹਿ ਜਾਊਗਾ, ਸਭ ਨਿਕਲ ਸਿੱਕਲ ਲੈ ਜਾਊਗਾ, ਮੇਰੀ ਜਾਨ ਨੂੰ ਕਜਿਆ ਪੈ ਜਾਊਗਾ, ਹੱਥ ਅੱਡਣਾ ਪਊ ਨੀ, ਹੱਥ ਅੱਡਣਾ ਪਊ ਨੀ ਬੱਲੀਏ, ਹੱਥ ਅੱਡਣਾ ਪਊ।
ਕਿਆ ਬਾਤ ਹੈ, ਕਿਆ ਬਾਤ ਹੈ ਲਾਲੇ। ਇੱਕ ਵਾਰ ਮੈਸੇਜ ਦੇ ਦੇ ਕਿ ਕੁਛ ਜੋ ਬੋਲਣਾ ਹੈਗਾ ਆਪਣੇ ਜਿਹੜੇ ਤੈਨੂੰ ਚਾਹਣੇ ਵਾਲੇ ਹੈਗੇ ਆ, ਕੁਛ ਕਹਿਣਾ ਚਾਹਤਾ ਲੋਕਾਂ ਨੂੰ ਕੋਈ ਬਾਤ।
ਹਾਂ, ਮੈਂ ਮੇਰੇ ਸਾਰੇ ਬੰਦੇ ਠੀਕ ਹੈ ਵਿਚਾਰੇ,
ਸਾਰੇ ਕੌਣ ਤੇਰਾ ਆੜੀ ਕਿਹੜਾ ਹੈਗਾ ਅੱਜ ਕੱਲ?
ਸਾਰੇ ਸਾਰੇ ਯਾਰ ਮਿੱਤਰ ਹੈ ਵਿਚਾਰੇ, ਹਾਂ, ਸਾਰੇ।
ਸਾਰੇ ਸਾਰੇ ਸਾਰੇ।
ਮੈਂ ਕਿਸੇ ਗੱਲ ਵਿਗਾੜੀ ਵੀ ਨਹੀਂ,
ਆਏ ਹਾਏ ਹਾਏ, ਕੋਈ ਦੋ ਦੁਸ਼ਮਣ ਕੋਈ ਨਹੀਂ, ਸਭ ਸਾਰੇ ਦੋਸਤ।
ਦੁਸ਼ਮਣ ਕੋਈ ਨਹੀਂ ਹੈ।
ਫੱਕਰ ਬੰਦਾ ਲਾਲਾ ਪੂਰਾ।
ਉਹ ਜਦੋਂ ਜੇ ਪੁੱਛੇ ਤੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਉਹ ਜਿਸ ਵੇਲੇ ਚੁੱਲ੍ਹੇ ਤੇ ਪਤੀਲਾ ਖੜਕੇ, ਸੁਣਿਆ ਸਰੀਰਾਂ ਵਿੱਚ ਜਿੰਦ ਚੜ੍ਹ ਕੇ।
ਚਾਰੀ ਇੱਕ ਬੁਰੀ ਬਿਮਾਰੀ, ਪੀਤੇ ਬਿਨ ਸਰਦਾ ਹੈ ਨੀ। ਸਾਰਾ ਦਿਨ ਹਾੜੇ ਲਾਵੇਂ, ਘਰ ਦਾ ਕਰ ਕੰਮ ਕਰਦਾ ਹੈ ਨੀ। ਕੱਲ੍ਹ ਕਹਿੰਦਾ ਸੁਪਰ ਸੁਲਫਾ ਮੁੱਕਿਆ, ਅੱਜ ਕਹਿੰਦਾ ਜਰਦਾ ਹੈ ਨੀ। ਕਰਤੀ ਮੈਂ ਮਰੀਆਂ ਵਰਗੀ, ਮਰ ਜਾਣਾ ਮਰਦਾ ਹੈ ਨੀ। ਕਰਤੀ ਮੈਂ ਮਰੀਆਂ ਵਰਗੀ, ਮਰ ਜਾਣਾ ਆ ਮਰਦਾ ਹੈ ਨੀ। ਯਾਰਾਂ ਦਾ ਰੱਬ ਸਵਾਲਾ, ਆਪਣਾ ਕੋਈ ਕਰਦਾ ਹੈ ਨੀ। ਦੋਸਤੋਂ ਉੱਲਾ ਕੋਈ ਨਾ, ਦੁਸ਼ਮਣ ਤੋਂ ਪਰਦਾ ਹੈ ਨੀ। ਖਾ ਕੇ ਦਿਨ ਹੱਡ ਨਹੀਂ ਹਿਲਦੇ, ਪੀਤੇ ਬਿਨ ਸਰਦਾ ਹੈ ਨੀ। ਸੱਚੀ ਗੱਲ ਮੂੰਹ ਤੇ ਆਈ, ਕਹਿਣ ਤੋਂ ਡਰਦਾ ਹੈ ਨੀ।
ਲਾਲੇ, ਨਜ਼ਾਰਾ ਆ ਗਿਆ।
ਸੱਚੀ ਗੱਲ ਮੂੰਹ ਤੇ ਆਈ, ਕਹਿਣ ਤੋਂ ਡਰਦਾ ਹੈ ਨੀ। ਮਰ ਗਿਆ ਵਿਚੋਲਾ ਵੈਲੀ ਨੂੰ ਵਿਆਹਤੀ ਮੈਂ, ਵੈਲੀ ਨੂੰ ਵਿਆਹਤੀ ਮੈਂ। ਚੰਦਰੇ ਨੇ ਕੂੰਜ ਕਾਗ ਪਿੱਛੇ ਲਾਤੀ ਮੈਂ।
ਕਿਆ ਬਾਤ!
ਚੰਦਰੇ ਨੇ ਕੂੰਜ ਕਾਗ ਪਿੱਛੇ ਲਾਤੀ ਮੈਂ।
ਸੋ ਬਹੁਤ ਬਹੁਤ ਧੰਨਵਾਦ ਲਾਲਾ ਜੀ, ਮੈਂ ਥਾਰਾ ਧੰਨਵਾਦ ਕਰ ਰਿਹਾ ਅੱਜ ਕਿ ਤੰਨੇ ਮੈਨੂੰ ਇੰਨਾ ਟਾਈਮ ਦਿਆ ਹੈਗਾ। ਬਹੁਤ ਨਜ਼ਾਰਾ ਆ ਗਿਆ, ਮੈਨੂੰ ਤਾਂ ਬਹੁਤ ਸਵਾਦ ਆਇਆ। ਥਾਰੇ ਅੱਜ ਕੀ ਜਿਹੜੀ ਉਹ ਪ੍ਰੋਗਰਾਮ ਹੈਗਾ, ਮੈਂ ਇਹਨੂੰ ਬ- ਵਧੀਆ ਤਰੀਕੇ ਨਾਲ ਪਾਵਾਂਗਾ, ਦੇਖਦੇ ਜਾਇਓ ਤੁਮ ਇਹਨੂੰ ਐਨ। ਤੇ ਮੇਰੀ ਗੱਲ ਇੱਕ ਗੌਰ ਕਰਨੀ ਹੈਗੀ ਆ, ਦਾਰੂ ਘੱਟ ਪੀਣੀ ਆਪਾਂ ਨੇ।
ਅੱਛਾ।
ਹਾਂ, ਮੇਪਾ ਫੜਾ ਜੇ ਕਰ, ਮੈਂ ਪੀ ਲਿਆ ਕਰਾਂਗਾ।
ਉੱਥੇ ਪੀਂਦਾ ਨਹੀਂ।